ਗਰਮੀ ਦੇ ਮੌਸਮ ਵਿੱਚ ਦਿਨੋ-ਦਿਨ ਵੱਧ ਰਹੇ ਤਾਪਮਾਨ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਰਮੀ ਤੋਂ ਬਚਣ ਲਈ ਜਿੱਥੇ ਲੋਕ ਕਈ ਤਰ੍ਹਾਂ ਦੇ ਯਤਨ ਕਰਦੇ ਹਨ, ਉੱਥੇ ਸਭ ਤੋਂ ਜ਼ਿਆਦਾ ਗਰਮੀ ਤੋਂ ਬਚਾਅ ਕਰਦਾ ਹੈ ਪੀਣ ਵਾਲਾ ਪਾਣੀ। ਅੱਜ ਕੱਲ੍ਹ ਦੇ ਆਧੁਨਿਕ ਯੁੱਗ ਵਿੱਚ ਜਿੱਥੇ ਲੋਕ ਘਰਾਂ ਵਿੱਚ ਫਰਿੱਜਾਂ ਅਤੇ ਆਰ ਓ ਫਿਲਟਰ ਵਾਲੇ ਪਾਣੀ ਦੀ ਜ਼ਿਆਦਾ ਵਰਤੋਂ ਕਰਦੇ ਹਨ, ਉੱਥੇ ਹੀ ਦੇਖਣ ਵਿੱਚ ਆਇਆ ਕਿ ਹੁਣ ਲੋਕ ਪੁਰਾਤਨ ਤਰੀਕੇ ਮਟਕੇ ਵਾਲਾ ਪਾਣੀ ਪੀਣ ਨੂੰ ਬਹੁਤ ਤਰਜੀਹ ਦੇ ਰਹੇ ਹਨ। ਅੰਮ੍ਰਿਤਸਰ ਦੇ ਇਲਾਕੇ ਕੋਟ ਬਾਬਾ ਦੀਪ ਸਿੰਘ ਕਿੱਤਿਆਂ ਦੇ ਬਾਹਰ ਮਿੱਟੀ ਦੇ ਘੜੇ ਅਤੇ ਮਿੱਟੀ ਦਾ ਸਮਾਨ ਵੇਚਣ ਵਾਲੀਆਂ ਦੁਕਾਨਾਂ ਹਨ, ਜਿੱਥੇ ਇੱਕ ਦੁਕਾਨਦਾਰ ਹਰਪ੍ਰੀਤ ਸਿੰਘ ਲਾਡਾ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਰਾਣੇ ਪਾਰੰਪਰਿਕ ਤਰੀਕੇ ਘੜੇ ਵਾਲਾ ਪਾਣੀ ਪੀਣ ਨਾਲ ਇਨਸਾਨ ਤੰਦਰੁਸਤ ਰਹਿੰਦਾ ਹੈ ਅਤੇ ਉਸ ਨੂੰ ਕਈ ਬਿਮਾਰੀਆਂ ਤੋਂ ਨਿਜਾਤ ਮਿਲਦੀ ਹੈ। ਉਹਨਾਂ ਕਿਹਾ ਕਿ ਘੜੇ ਵਿੱਚ ਪਾ ਕੇ ਰੱਖਿਆ ਗਿਆ ਪਾਣੀ ਬਹੁਤ ਸ਼ੁੱਧ ਅਤੇ ਸਵੱਛ ਰਹਿੰਦਾ ਹੈ ਅਤੇ ਇਹ ਪਾਣੀ ਪੀਣ ਵਾਲਾ ਇਨਸਾਨ ਸਿਹਤਮੰਦ ਰਹਿੰਦਾ ਹੈ। ਉਹਨਾਂ ਕਿਹਾ ਕਿ ਇਸ ਵਾਰ ਵੱਧ ਰਹੀ ਗਰਮੀ ਦੇ ਚੱਲਦਿਆਂ ਲੋਕ ਮਿੱਟੀ ਦੇ ਘੜੇ ਖਰੀਦਣ ਨੂੰ ਤਰਜੀਹ ਦੇ ਰਹੇ ਹਨ। ਉਹਨਾਂ ਕਿਹਾ ਕਿ ਇਹ ਮਿੱਟੀ ਦੇ ਘੜੇ ਕਾਫੀ ਤਰ੍ਹਾਂ ਦੇ ਡਿਜ਼ਾਈਨਾਂ ਵਿੱਚ ਆਉਂਦੇ ਹਨ ਅਤੇ ਟੂਟੀ ਵਾਲਾ ਘੜਾ ਵੀ ਬਹੁਤ ਜ਼ਿਆਦਾ ਵਿਕ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਸਫ਼ਰ ਤੇ ਨਾਲ ਲਿਜਾਣ ਲਈ ਮਿੱਟੀ ਦੀਆਂ ਪਾਣੀ ਵਾਲੀਆਂ ਬੋਤਲਾਂ ਵੀ ਉਹਨਾਂ ਕੋਲ ਵਿਕ ਰਹੀਆਂ ਹਨ ਅਤੇ ਇਸ ਵਿੱਚ ਭਰਿਆ ਪਾਣੀ ਵੀ ਠੰਡਾ ਰਹਿੰਦਾ ਹੈ। ਉਹਨਾਂ ਇਨਸਾਨ ਨੂੰ ਸਿਹਤਮੰਦ ਰਹਿਣ ਲਈ ਘੜੇ ਦਾ ਪਾਣੀ ਪੀਣ ਦੀ ਹੀ ਸਲਾਹ ਦਿੱਤੀ। ਘੜਾ ਖਰੀਦਣ ਆਏ ਗਾਹਕਾਂ ਨੇ ਵੀ ਇਸ ਗੱਲ ਤੇ ਆਪਣੀ ਸਹਿਮਤੀ ਜਤਾਈ ਕਿ ਘੜੇ ਦਾ ਪਾਣੀ ਸ਼ੁੱਧ ਅਤੇ ਸਵੱਛ ਹੁੰਦਾ ਹੈ ਅਤੇ ਇਸ ਨਾਲ ਕਈ ਬਿਮਾਰੀਆਂ ਤੋਂ ਬਚਾਅ ਹੁੰਦਾ ਹੈ। ਉਹਨਾਂ ਕਿਹਾ ਕਿ ਘਰਾਂ ਵਿੱਚ ਫਰਿੱਜਾਂ ਅਤੇ ਆਰ ਓ ਲੱਗੇ ਹੋਣ ਦੇ ਬਾਵਜੂਦ ਵੀ ਲੋਕ ਅੱਜ ਕੱਲ੍ਹ ਘੜੇ ਦਾ ਪਾਣੀ ਪੀਣ ਨੂੰ ਜ਼ਿਆਦਾ ਅਹਿਮੀਅਤ ਦੇ ਰਹੇ ਹਨ, ਕਿਉਂਕਿ ਆਰ ਓ ਫਿਲਟਰ ਨਾਲੋਂ ਜ਼ਿਆਦਾ ਘੜਾ ਹੀ ਪਾਣੀ ਨੂੰ ਫਿਲਟਰ ਅਤੇ ਸਵੱਛ ਬਣਾਉਂਦਾ ਹੈ। ਇਸ ਲਈ ਹਰ ਇਨਸਾਨ ਨੂੰ ਪੀਣ ਲਈ ਘੜੇ ਦੇ ਪਾਣੀ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਇਹ ਸੱਚਾਈ ਹੈ ਕਿ ਪਿਛਲੇ ਜ਼ਮਾਨੇ ਵਿੱਚ ਲੋਕ ਘੜਿਆਂ ਦੇ ਪਾਣੀ ਦੀ ਵਰਤੋਂ ਹੀ ਕਰਦੇ ਸਨ ਅਤੇ ਤੰਦਰੁਸਤ ਰਹਿੰਦੇ ਸਨ ਅਤੇ ਅੱਜ ਕੱਲ੍ਹ ਚੱਲ ਰਹੀਆਂ ਇੰਨੀਆਂ ਬਿਮਾਰੀਆਂ ਉਸ ਜ਼ਮਾਨੇ ਵਿੱਚ ਸੁਣਨ ਵਿੱਚ ਵੀ ਨਹੀਂ ਆਈਆਂ। ਇਸ ਲਈ ਹਮੇਸ਼ਾ ਘੜੇ ਦਾ ਪਾਣੀ ਹੀ ਪੀਣ ਲਈ ਵਰਤਣਾ ਚਾਹੀਦਾ ਹੈ।
ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਇਹਦੇ ਕਰਕੇ ਘੜਿਆਂ ਦਾ ਕਰਕੇ ਜ਼ਰੂਰਤ ਪੈਂਦੀ ਹੈ ਪਾਣੀ ਲਈ, ਠੰਡੇ ਲਈ। ਇਸ ਕਰਕੇ ਘੜਾ ਲੈਣ ਆਏ ਆ ਪਾਣੀ ਲਈ ਠੰਡਾ ਲਈ। ਫਰਿੱਜਾਂ ਦਾ ਤਾਂ ਨੁਕਸਾਨ ਹੈ ਨਹੀਂ ਹੁੰਦਾ, ਕੋਈ ਫਾਇਦਾ ਨਹੀਂ, ਨੁਕਸਾਨ ਹੀ ਆ ਫਰਿੱਜ ਦਾ ਪਾਣੀ ਪੀਣਾ। ਤੇ ਜੋ ਘੜੇ ਦਾ ਪੁਰਾਤਨ ਸਮੇਂ 'ਚ ਲੋਕ ਪੀਂਦੇ ਹੁੰਦੇ, ਇਹਦੇ ਨਾਲ ਦੀ ਰੀਸ ਨਹੀਂ ਆ ਪਾਣੀ ਪੀਣ ਦੀ। ਘੜੇ ਦਾ ਪਾਣੀ ਪੀਣ ਦਾ ਫਾਇਦਾ ਇਹ ਆ ਵੀ ਚਲੋ ਆਪਣੇ ਸਰੀਰ ਦਾ ਇੱਕ ਪਾਚਨ ਸ਼ਕਤੀ ਵਧੀਆ ਰਹਿੰਦੀ ਹੈ ਖਾਣ ਪੀਣ ਦਾ, ਅਤੇ ਉੱਦਾਂ ਨੈਚੁਰਲ ਠੰਡਾ ਕਰਦਾ। ਫਰਿੱਜ ਨੇ ਕਜਾ ਕਿੰਨਾ ਚਿਰ ਠੰਡਾ ਕਰਨਾ ਇਹ? ਚੱਲ ਸਵੇਰੇ ਤੁਸੀਂ ਨੈਚੁਰਲ ਪਾਣੀ ਪਾਓ, ਐਂ ਠੰਡੇ ਦਾ ਠੰਡਾ ਸਾਰੀ ਦਿਹਾੜੀ ਸ਼ਾਮ ਤੱਕ ਵਰਤਦੇ ਰਹੋ। ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਸਭ ਤੋਂ ਬੈਸਟ ਘੜੇ ਨੂੰ ਹੁਣ ਅਹਿਮੀਅਤ ਕਰ ਰਹੇ ਆ, ਫਰਿੱਜਾਂ ਨੂੰ ਜ਼ਿਆਦਾ ਨਹੀਂ ਯੂਜ਼ ਕਰ ਰਹੇ ਲੋਕ। ਇਹਦੇ ਕਰਕੇ ਜੋ ਘੜੇ 'ਚ ਸਾਨੂੰ ਮਿੱਟੀ ਦੇ ਤੱਤ ਮਿਲਣੇ ਪਾਣੀ 'ਚ, ਉਹਦੇ ਨਾਲ ਦੀ ਰੀਸ ਨਹੀਂ ਹੈ, ਕਿਉਂਕਿ ਆਰ ਓ ਜਿਹੜਾ ਉਹ ਜਦੋਂ ਸਾਡਾ ਪਾਣੀ ਜਦੋਂ ਫਿਲਟਰ ਹੋ ਜਾਂਦਾ, ਕੁਝ ਉਹਨੂੰ ਤੱਤ ਜਿਹੜੇ ਚਾਹੀਦੇ ਹੁੰਦੇ ਆ ਉਹ ਵੀ ਨਹੀਂ ਮਿਲਦੇ, ਉਹ ਬਿਲਕੁਲ ਸਾਫ਼ ਕਰ ਦਿੰਦਾ, ਜੋ ਕਿ ਸ਼ੁੱਧ ਪਾਣੀ ਹੈ ਘੜੇ ਦਾ ਪੀਣ ਦੇ ਵਿੱਚ। ਤੰਦਰੁਸਤ ਜਿੱਦਾਂ ਮਰਜ਼ੀ ਹੈ ਬੰਦਾ ਲਾਈਫ ਵੀ ਬੰਦੇ ਦੀ ਜ਼ਿਆਦਾ ਬੈਟਰ ਹੁੰਦੀ। ਨੁਕਸਾਨ ਕੋਈ ਨਹੀਂ ਇਸ ਪਾਣੀ ਦਾ ਪੀਣ ਦਾ। ਹਾਂਜੀ।
ਗਰਮੀ ਦੇ ਇਸ ਟਾਈਮ ਜੀ ਸੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਪਹੁੰਚ ਗਿਆ। ਕਾਫੀ ਗਾਹਕ ਨਿਕਲਿਆ ਐਰਕਾਂ, ਬਹੁਤ ਘੜੇ ਵਿਕੇ ਨੇ। ਕਾਫੀ ਹੈਗਾ ਗਾਹਕ ਨੇ ਉਤਸ਼ਾਹ ਕੀਤਾ ਵੀ ਹਾਂ, ਮਿੱਟੀ ਦੇ ਭਾਂਡਿਆਂ 'ਚ ਹੀ ਪਾਣੀ ਪੀਣਾ ਜ਼ਰੂਰੀ ਸਮਝਿਆ। ਐਰਕਾਂ ਫਰਿੱਜ ਦੇ ਪਾਣੀ ਨੂੰ ਅਵਾਇਡ ਕੀਤਾ ਹੈ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਪੇਟ ਨੂੰ। ਠੰਡੇ ਪਾਣੀ ਪੀਣ ਦੇ ਨਾਲ ਪੇਟ ਮੋਟਾ ਹੁੰਦਾ ਹੈ, ਪੇਟ 'ਚ ਗੈਸ ਬਣਦੀ ਹੈ। ਇਸ ਕਰਕੇ ਲੋਕਾਂ ਨੇ ਮਿੱਟੀ ਦੇ ਘੜਿਆਂ ਨੂੰ ਹੀ ਜ਼ਿਆਦਾ ਤਵੱਜੋ ਦਿੱਤੀ ਹੈ। ਬਹੁਤ ਜ਼ਿਆਦਾ ਜੀ, ਹਰ ਹਰ ਕੋਈ ਇਨਸਾਨ ਹੈ ਕਿ ਘੜੇ ਖਰੀਦ ਰਿਹਾ, ਕੋਈ ਛੋਟਾ, ਕੋਈ ਵੱਡਾ। ਕੋਈ ਇਹ ਨਹੀਂ ਕਹਿੰਦਾ ਵੀ ਮੈਂ ਨਹੀਂ ਖਿਲਾਣਾ ਜੀ। ਕੋਈ ਵੱਡੇ ਲੋਕ ਹੁੰਦੇ ਆ, ਨਹੀਂ ਹੈ ਪਾਣੀ ਜਿਹਨੂੰ ਘੜੇ ਵਾਲੇ ਪਾਣੀ ਦੀ ਇਨਫੈਕਸ਼ਨ ਹੋ ਜਾਂਦੀ ਹੈ, ਮਿੱਟੀ ਦੀ ਇਨਫੈਕਸ਼ਨ ਹੁੰਦੀ ਹੈ। ਪਰ ਹੁਣ ਉਹਨਾਂ ਨੂੰ ਪਤਾ ਲੱਗਾ ਵੀ ਡਾਕਟਰ ਲੋਕ ਸਹੀ ਕਹਿ ਰਹੇ ਆ ਵੀ ਘੜੇ ਵਾਲਾ ਪਾਣੀ ਪੀਓ। ਪਹਿਲੇ ਉਹਨਾਂ ਨੇ ਆਰਓ ਲਵਾ ਲਵਾ ਲੋਕਾਂ ਦੀ ਮੱਤ ਮਾਰੀ ਸੀ ਬਹੁਤ ਜ਼ਿਆਦਾ। ਕਿਸੇ ਦੀ ਰੀੜ੍ਹ ਦੀ ਹੱਡੀ ਨੂੰ ਨੁਕਸ ਪੈ ਗਿਆ, ਕਿਤੇ ਕੁਛ ਪੈ ਗਿਆ, ਕਿਸੇ ਡਿਸਕ ਹਿੱਲ ਗਈ ਹੈ, ਕਿਸੇ ਗੋਡਿਆਂ ਦੀ ਪ੍ਰੋਬਲਮ ਹੈਗੀ ਹੈ। ਪਰ ਡਾਕਟਰ ਲੋਕ ਵੀ ਇਸ ਟਾਈਮ ਸਮਝ ਗਏ ਵੀ ਬਾਕੀ ਮਿੱਟੀ ਦੇ ਕੁਦਰਤ ਦਾ ਖਿਲਵਾੜ ਨਹੀਂ ਕਰਨਾ। ਇਸ ਕਰਕੇ ਲੋਕ ਡਾਕਟਰ ਵੀ ਕਹਿੰਦੇ ਸੀ ਮਿੱਟੀ ਦੇ ਘੜੇ ਦਾ ਪਾਣੀ ਪੀਆ ਕਰੋ। ਕਾਫੀ ਡਿਜ਼ਾਈਨਿੰਗ ਆ ਗਈ ਹੈ ਜੇ ਗੋਲ ਕ- ਪਹਿਲਾਂ ਪੁਰਾਣੇ ਯੁੱਗ ਹੁੰਦੇ ਸੀ, ਪੁਰਾਣੇ ਗੋਲ ਘੜੇ, ਹੁਣ ਤੇ ਮਸ਼ੀਨੀ ਦਾ ਯੁੱਗ ਚੱਲ ਗਿਆ, ਕੰਪਿਊਟਰ ਯੁੱਗ ਚੱਲ ਗਿਆ। ਹੱਥ ਵਾਲੇ ਘੜੇ ਨੇ ਵੀ ਲੰਬੇ ਘੜੇ ਤਿਆਰ ਕਰਦੇ ਆ। ਕੁਛ ਘੜੇ ਗੁਜਰਾਤ ਦੇ ਗਏ ਸਾਡੇ ਕੋਲ, ਕਲਰ 'ਚ ਗਏ ਆ, ਉਹ ਵੀ ਹੈ ਸਾਡੇ ਕੋਲ। ਕਾਫੀ ਡਿਜ਼ਾਈਨਿੰਗ ਘੜੇ ਆਉਂਦੇ ਆ। ਟੂਟੀ ਜਿਹੜੇ ਵਾਧਾ ਵੀ ਬਾਰ-ਬਾਰ ਜਿਹੜੇ ਸਾਡੇ ਹੱਥ ਹੈ, ਕੋਵਿਡ ਉੱਨੀ ਦੇ ਵਿੱਚ ਵੀ ਹਰ ਕੋਈ ਗੌਰਮੈਂਟ ਨੇ ਆਖਿਆ ਹੱਥ ਧੋਵੋ ਬਾਰ-ਬਾਰ, ਹੱਥਾਂ 'ਚ ਹੀ ਸਾਰੀ ਮੈਲ ਹੁੰਦੀ ਹੈ। ਘੜੇ ਨੂੰ ਹੱਥ ਮਾਰ ਕੇ ਨਹੀਂ ਧੋਣਾ, ਜਿੰਨੀ ਹੱਥਾਂ ਦੀ ਮੈਲ ਸਾਰੀ ਘੜੇ ਅੰਦਰ ਜੰਮਦੀ ਹੈ। ਤਾਂ ਇਸ ਕਰਕੇ ਅਸੀਂ ਟੂਟੀ ਲਾਤੀ ਹੈ ਵੀ ਘੜੇ 'ਚ ਹੱਥ ਵੱਜੇ ਹੀ ਨਾ, ਪਾਣੀ ਗੰਦਾ ਹੋਵੇ ਨਾ, ਸ਼ੁੱਧ ਪਾਣੀ ਮਿਲਦਾ ਹੈ। ਰਾਤ ਦਾ ਤੇ ਬਿਆ ਪਾਣੀ ਪੀਆ ਕਰੋ, ਰਾਤ ਨੂੰ ਭਰਨਾ ਔਰ ਤਾਜ਼ਾ ਪਾਣੀ ਭਰਨਾ। ਕੋਈ ਆਰਓ ਵਾਲਾ ਪਾਣੀ ਘੜੇ ਪਾ ਕੇ ਨਹੀਂ ਪੀਣਾ। ਆਰਓ ਵਾਲਾ ਪਾਣੀ ਬੇਕਾਰ ਹੈਗਾ ਘੜਿਆਂ ਦੇ ਅੱਗੇ। ਸਰਕਾਰੀ ਪਾਣੀ ਭਰਿਆ ਕਰੋ, ਰਾਤ ਰਾਤ ਪਾਣੀ ਰਹਿਣ ਦਿਓ, ਘੜੇ ਜਿੰਨਾ ਸਿੰਮਦਾ ਸਿੰਮਣ ਦਿਆ ਕਰੋ। ਕਈ ਕਸਟਮਰ ਸਾਡੇ ਕੋਲ ਆਉਂਦੇ ਆ, ਕਹਿੰਦੇ ਆ ਭਾਜੀ ਘੜਾ ਸਿੰਮਦਾ ਬੜਾ ਜੀ, ਅਸੀਂ ਸਿ- ਰਸੋਈ ਚਿੱਕੜ ਹੋ ਜਾਂਦਾ ਹੈ। ਹਰ ਹੀ ਗਾਹਕ ਕਸਟਮਰ ਨੂੰ ਇਹੀ ਕਹਿੰਦੇ ਆ ਵੀ ਘੜੇ ਨੂੰ ਰਸੋਈ ਦੇ ਵਿੱਚ ਨਹੀਂ ਰੱਖਣਾ, ਬਾਹਰ ਓਪਨ ਘੜਾ ਰੱਖਣਾ। ਜਿੰਨੀ ਤਾਜ਼ਾ ਹਵਾ ਇਹਨੂੰ ਸਿੰਮਣ ਦਿਓਗੇ, ਉਨਾ ਪਾਣੀ ਇਹਦਾ ਬੈਸਟ ਰਹੇਗਾ, ਉਨਾ ਤੁਹਾਨੂੰ ਬਿਮਾਰੀਆਂ ਤੋਂ ਦੂਰ ਰਹੋਗੇ। ਇਸ ਕਰਕੇ ਬਾਹਰ ਓਪਨ ਘੜਾ ਰੱਖਿਆ ਕਰੋ। ਪੰਜ ਲੀਟਰ ਤੋਂ ਲੈ ਕੇ ਪੱਚੀ ਲੀਟਰ ਤੱਕ ਘੜਾ ਹੁੰਦਾ ਸਾਡੇ ਕੋਲ, ਗੋਲ ਵਾਲਾ ਵੀ, ਲੰਬੇ ਵਾਲਾ ਵੀ। ਬੈਨੀਫਿਟਸ ਹੈ ਵੀ ਬਿਮਾਰੀਆਂ ਤੋਂ ਬਚਣਾ ਹੈ, ਹਰ ਬਿਮਾਰੀ ਤੋਂ ਇਲਾਜ ਹੈਗਾ ਇਹਦਾ, ਫਿਟਨੈਸ ਰਹਿੰਦੀ ਹੈ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ, ਪਹਿਲਾਂ ਤੇ ਪਿਛੜ ਗਈ ਸੀ ਬਹੁਤ ਜ਼ਿਆਦਾ, ਅੱਜ ਕੱਲ੍ਹ ਹੁਣ ਇਹ ਟ੍ਰੈਂਡ ਚੱਲ ਗਿਆ ਵੀ ਗਿਰੀਆਂ ਘੋਟ ਕੇ ਪੀਣੀਆਂ ਕੁੰਡੇ ਦੇ ਵਿੱਚ। ਇਸ ਟਾਈਮ ਬੱਚੇ ਕਈ ਨਸ਼ੇ ਪਿੱਛੇ ਵੜ ਗਏ ਨੇ। ਹੁਣ ਬੱਚੇ ਜਿਹੜੇ ਆ ਥੋੜ੍ਹੇ ਸਮਝਦਾਰ ਹੋਏ ਆ ਵੀ ਨਹੀਂ ਯਾਰ, ਨਸ਼ਾ ਨਹੀਂ ਕਰਨਾ, ਪੰਜਾਬ ਬਹੁਤ ਉੱਜੜ ਚੁੱਕਾ ਹੈ ਨਸ਼ਿਆਂ ਪਿੱਛੇ। ਅੱਜ ਕੱਲ੍ਹ ਉਹ ਕੀ ਕਰਦੇ ਪਏ ਨੇ, ਗਿਰੀਆਂ ਘੋਟ ਕੇ ਹੀ ਕੁੰਡਿਆਂ 'ਚ ਪੀ ਰਹੇ ਨੇ, ਦਹੀਂ ਜਮਾ ਕੇ ਖਾਓ, ਸਬਜ਼ੀ ਬਣਾ ਕੇ ਖਾਂਦੇ ਪਏ ਨੇ, ਕੁੱਜਿਆਂ 'ਚ ਛੋਲੇ ਭਿਉਂ ਕੇ ਖਾਂਦੇ ਪਏ ਨੇ ਕਾਲੇ। ਇਸ ਕਰਕੇ ਯੁੱਗ ਨੂੰ ਵੀ ਪਤਾ ਚੱਲ ਚੁੱਕਾ ਇਸ ਟਾਈਮ, ਯੂਥ ਨੂੰ ਵੀ ਵੀ ਵਾਕਈ ਵੈਰਾਈਟੀ ਹੈ। ਹੁਣ ਇਹ ਸਾਡੇ ਕੋਲ ਮਿੱਟੀ ਦੀਆਂ ਬੋਤਲਾਂ ਆ ਚੁੱਕੀਆਂ। ਟੂਰਿਸਟ ਜਾਣਾ ਹੋਵੇ, ਕਈ ਪਾਣੀ ਦੀਆਂ ਬੋਤਲਾਂ ਠੰਡੀਆਂ ਲੱਭਦੇ ਨੇ। ਉਹ ਪਾਣੀ ਕੀ ਪਤਾ ਕਦੋਂ ਦਾ ਭਰਿਆ, ਫਿਲਟਰ ਪਾਣੀ ਪੰਦਰਾਂ ਦਿਨ ਦਾ ਭਰਿਆ, ਵੀਹ ਦਿਨ ਦਾ ਭਰਿਆ, ਪਰ ਇਹ ਨੈਚੁਰਲ ਪਾਣੀ ਇਹ 'ਚ ਤਿਆਰ ਹੋਇਆ। ਘਰੋਂ ਪਾਣੀ ਭਰ ਕੇ ਲੈ ਜਾਓ, ਇਹਦੇ ਵਿੱਚ ਠੰਡਾ ਰਹਿੰਦਾ ਬਿਲਕੁਲ ਪਾਣੀ। ਇਹਦੀ ਕਾਫੀ ਡਿਮਾਂਡ ਆ ਬੋਤਲ ਦੀ, ਬੜੀ ਦੂਰ ਦੂਰ ਤੱਕ ਗਾਹਕ ਹੁੰਦੇ ਸਾਡੇ ਕੋਲ ਲੈਣ ਵਾਸਤੇ। ਤੇ ਡੇਢ ਸੌ ਰੁਪਏ ਬੋਤਲ ਹੈ ਸਰ, ਇਹ ਸਵਾ ਲੀਟਰ ਦੀ ਬੋਤਲ ਹੈਗੀ ਹੈ, ਡੇਢ ਸੌ ਰੁਪਏ ਤਿਆਰ ਹੋ ਜਾਂਦਾ ਜੀ। ਪਾਣੀ 'ਚ ਠੰਡਾ ਹੀ ਰਹਿਣਾ ਜਿੰਨਾ ਦੇ ਅੰਦਰ ਪਾਣੀ ਰਹੇਗਾ ਇਹਦਾ। ਇਹਦੀ ਕੋਈ ਲਿਮਟ ਨਹੀਂ ਵੀ ਹੈ, ਦੋ ਘੰਟੇ ਪਾਣੀ ਠੰਡਾ ਰਹੇ, ਤਿੰਨ ਘੰਟੇ ਰਹੇ, ਜੇ ਚਾਹ ਹੋਊਗੀ ਪੰਜ ਘੰਟੇ ਗਰਮ ਰਹੇਗੀ। ਜਿੰਨਾ ਤੱਕ ਇਹਦੇ ਅੰਦਰ ਪਾਣੀ ਹੈ, ਠੰਡਾ ਹੀ ਰਹੇਗਾ, ਕੋਈ ਨੁਕਸਾਨ ਨਹੀਂ ਹੈਗਾ। ਇਹਦੇ ਉੱਪਰ ਚੂੜੀ ਵੱਜੀ ਹੁੰਦੀ ਹੈ, ਮਿੱਟੀ ਸਾਰੀ ਅੰਦਰ ਹੁੰਦੀ ਹੈ ਇਹਦੀ। ਇਹ ਦੇਖੋ, ਢੱਕਣ ਬਾਰ-ਬਾਰ ਹੀ ਹੈ, ਅੰਦਰ ਬਾਹਰ ਕੋਈ ਇਹਦਾ ਨਹੀਂ ਹੈਗਾ, ਸਭ ਪਲਾ- ਮਿੱਟੀ ਹੈ ਟੋਟਰੀ ਦੇ ਅੰਦਰ।